ਪੰਜਾਬ ਵਿੱਚ ਫੈਲੇ ਗੈਂਗਸਟਰਵਾਦ ਨੂੰ ਕਾਬੂ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਪ੍ਰਹਾਰ 2 ਮਿਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਅਧੀਨ ਪੰਜਾਬ ਪੁਲਿਸ ਵੱਲੋਂ ਸਾਂਝੇ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਤੇ ਗੈਂਗਸਟਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਇਸੇ ਕੜੀ ਤਹਿਤ ਖੰਨਾ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਡਾਕਟਰ ਦਰਪਨ ਆਹਲੂਵਾਲੀਆ, ਐਸਐਸਪੀ ਖੰਨਾ ਨੇ ਦੱਸਿਆ ਕਿ ਉਹਨਾਂ ਨੂੰ ਦੁਕਾਨਦਾਰਾਂ ਅਤੇ ਆਮ ਲੋਕਾਂ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਕਿ ਇਸ ਹਲਕੇ ਦੇ ਵਿੱਚ ਕੁਝ ਲੁਟੇਰੇ ਗਰੋਹ ਸਰਗਰਮ ਹਨ। ਉਹਨਾਂ ਨੇ ਤੁਰੰਤ ਪ੍ਰਭਾਵ ਦੇ ਨਾਲ ਐਫਆਈਆਰ ਦਰਜ ਕਰਕੇ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ, ਇਹਨਾਂ ਨੂੰ ਦਬਿਸ਼ ਦਿੱਤੀ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਜਿਹੜੀ ਅਸੀਂ ਆਪਰੇਸ਼ਨ ਪ੍ਰਹਾਰ 2 ਦੇ ਵਿੱਚ ਐਕਟੀਵਿਟੀਜ਼ ਕਰ ਰਹੇ ਹਾਂ, ਇਹ ਗੈਂਗਸਟਰਸ ਤੇ ਉਹਨਾਂ ਦੇ ਐਸੋਸੀਏਟਸ ਦੇ ਖਿਲਾਫ। ਨਾਲ ਹੀ ਸਾਨੂੰ ਪਬਲਿਕ ਇਨਪੁਟ ਮਿਲਿਆ ਸੀ, ਸਪੈਸ਼ਲੀ ਸ਼ਾਪਕੀਪਰਸ ਤੋਂ, ਕਿ ਉਹ ਕਾਫੀ ਇੱਥੇ ਪੈਟੀ ਕ੍ਰਾਈਮਸ ਵੀ ਹੋ ਰਹੇ ਹਨ। ਇਸ ਲਈ ਸਾਡਾ ਇਕੁਅਲ ਫੋਕਸ ਉਹਨਾਂ ਕ੍ਰਾਈਮਸ ਤੇ ਵੀ ਹੈ ਜਿਹੜੇ ਕਿ ਪਬਲਿਕ ਨੂੰ ਅਫੈਕਟ ਕਰ ਰਹੇ ਨੇ ਉਹਨਾਂ ਦੀ ਡੇ ਟੂ ਡੇ ਲਾਈਫ ਵਿੱਚ। ਇਸੀ ਦੇ ਚੱਲਦੇ ਹੋਏ, ਇਹਨਾਂ ਦੀ ਇਨਪੁਟਸ ਤੇ ਵਰਕ ਕਰਦੇ ਹੋਏ ਐਫਆਈਆਰ ਫੌਰੀ ਤੌਰ ਤੇ ਦਰਜ ਕੀਤੀ ਗਈ ਤੇ ਅਸੀਂ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਤੋਂ ਸਾਨੂੰ ਰਿਕਵਰੀ ਹੋਈ ਹੈ ਆਈਫੋਨਸ ਦੀ, ਬਾਕੀ ਹਾਈ ਐਂਡ ਐਂਡਰੋਇਡ ਫੋਨਸ the, accessories ਦੀ ਅਤੇ ਸਮਾਰਟ ਵਾਚਿਸ ਦੀ। ਤੇ ਇਹਨਾਂ ਦੋ ਬੰਦੇ ਕਾਬੂ ਵੀ ਕੀਤੇ ਗਏ ਹਨ ਤੇ ਇਸ ਤੇ ਵੀ ਸਾਡਾ ਇਕੁਅਲ ਫੋਕਸ ਰਹੇਗਾ ਇਨ ਐਡੀਸ਼ਨ ਟੂ ਗੈਂਗਸਟਰਾਂ ਤੇ ਵਾਰ।